ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਹੈ 5 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 5 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੇ ਰਾਜ ਵਿੱਚ ਹਿਊਮਨ ਮਿਲਕ ਬੈਂਕ ਖੁੱਲਣਗੇ? ਹਾਂਜੀ, ਰੀਸੈਂਟਲੀ ਪੰਜਾਬ ਰਾਜ ਦੇ ਵਿੱਚ ਹਿਊਮਨ ਮਿਲਕ ਬੈਂਕ ਖੁੱਲਣਗੇ। Option number A is the right answer, Punjab. ਸਿਹਤ ਵਿਭਾਗ ਅਨੁਸਾਰ ਸੂਬੇ ਦੇ ਪੰਜ ਵੱਡੇ ਸ਼ਹਿਰਾਂ ਵਿੱਚ ਮਨੁੱਖੀ ਮਿਲਕ ਬੈਂਕ ਖੋਲ੍ਹੇ ਜਾ ਰਹੇ ਆ। ਇਹ ਬੈਂਕ ਜਨਵਰੀ ਮਹੀਨੇ ਤੋਂ Doctor BR Ambedkar State Institute of Medical Sciences, Mohali ਵਿਖੇ ਸ਼ੁਰੂ ਕੀਤੇ ਜਾਣਗੇ ਤੇ ਇਹਨਾਂ ਬੈਂਕਾਂ ਦਾ ਉਦੇਸ਼ ਹੈ ਯਕੀਨੀ ਬਣਾਉਣਾ ਕਿ ਜਨਮ ਦੇ ਸਮੇਂ ਅੱਧੇ ਘੰਟੇ ਦੇ ਅੰਦਰ ਨਵ ਜੰਮੇ ਬੱਚਿਆਂ ਨੂੰ ਮਾਂ ਦਾ ਦੁੱਧ ਉਪਲਬਧ ਹੋਵੇਗਾ। ਹੁਣ ਇਹ ਪੰਜਾਬ ਖੋਲ੍ਹਣ ਜਾ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਖੇਤਰਫਲ ਦੇ ਪੱਖੋਂ ਪੰਜਾਬ ਭਾਰਤ ਦਾ 19ਵੇਂ ਨੰਬਰ ਤੇ ਰਾਜ ਆ, ਠੀਕ ਹੈ, 19ਵਾਂ ਰਾਜ ਆ। ਤੇ ਪੰਜਾਬ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ। ਪੰਜਾਬ ਦੇ ਨਾਲ ਇੱਕ ਹੀ ਦੇਸ਼ ਦੀ ਹੱਦ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਦੀ ਹੱਦ ਲੱਗਦੀ ਆ, ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਹਰਿਆਣਾ। ਇਸ ਤੋਂ ਇਲਾਵਾ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਆ, ਉਹ ਹੈ ਜੀ ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਵਿੱਚ ਅਬੋਹਰ ਵਾਈਲਡ ਲਾਈਫ ਸੈਂਚੁਰੀ ਆ, ਜਿਹੜੀ ਕਿ ਕਾਲੇ ਹਿਰਨ ਲਈ ਮਸ਼ਹੂਰ ਆ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਤੇ ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਨੈਕਸਟ ਕੁਐਸਚਨ, ਪੂਰੀ ਦੁਨੀਆ ਵਿੱਚ ਭਗਵਾਨ ਰਾਮ ਦੀ ਸਭ ਤੋਂ ਉੱਚੀ ਪ੍ਰਤਿਮਾ ਕਿੱਥੇ ਰੱਖੀ ਜਾਵੇਗੀ? ਹਾਂਜੀ, ਪੂਰੀ ਦੁਨੀਆ ਦੇ ਵਿੱਚ ਭਗਵਾਨ ਰਾਮ ਦੀ ਸਭ ਤੋਂ ਉੱਚੀ ਮੂਰਤੀ ਦਾ ਉਦਘਾਟਨ ਅਯੋਧਿਆ ਦੇ ਵਿੱਚ ਕੀਤਾ ਜਾਵੇਗਾ। Option C is the right answer. ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮੌਜੂਦਗੀ ਦੇ ਵਿੱਚ 22 ਜਨਵਰੀ ਨੂੰ ਇਹ ਸਥਾਪਿਤ ਕੀਤੀ ਜਾਵੇਗੀ। ਤੇ ਭਗਵਾਨ ਰਾਮ ਦੀ ਸਭ ਤੋਂ ਉੱਚੀ ਮੂਰਤੀ ਆ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਉੱਚੀ ਮੂਰਤੀ ਆ, ਜਿਹੜੀ ਕਿ 825 ਫੁੱਟ ਉੱਚੀ ਹੋਵੇਗੀ। ਅਯੋਧਿਆ 'ਚ ਬਣੇਗਾ ਵਰਲਡ ਰਿਕਾਰਡ। ਭਗਵਾਨ ਰਾਮ ਦੀ 823, ਸੌਰੀ, ਪਹਿਲਾਂ ਮੈਂ 825 ਬੋਲ ਦਿੱਤਾ, 823 ਫੁੱਟ ਉੱਚੀ ਪ੍ਰਤਿਮਾ ਬਣਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਨੈਕਸਟ ਹੈ, ਹਾਲ ਹੀ ਵਿੱਚ 100 ਬਿਲੀਅਨ ਡਾਲਰ ਦੀ ਦੌਲਤ ਰੱਖਣ ਵਾਲੀ ਦੁਨੀਆ ਦੀ ਪਹਿਲੀ ਔਰਤ ਕੌਣ ਬਣੀ ਹੈ? ਹਾਂਜੀ, 100 ਬਿਲੀਅਨ ਡਾਲਰ ਦੀ ਦੌਲਤ ਰੱਖਣ ਵਾਲੀ ਦੁਨੀਆ ਦੀ ਪਹਿਲੀ ਔਰਤ ਬਣੀ ਆ Francois Bettencourt. Option number A is the right answer. Francois Bettencourt ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ ਵੀ। ਹਾਂਜੀ, ਨੈਕਸਟ ਕੁਐਸਚਨ, ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹਾਲ ਹੀ ਵਿੱਚ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਨੂੰ ਲਾਗੂ ਕਰਨ ਵਾਲਾ ਪਹਿਲਾ ਦੇਸ਼ ਕੇਂਦਰ ਸ਼ਾਸਿਤ ਪ੍ਰਦੇਸ਼ ਬਣ ਜਾਵੇਗਾ? ਹਾਂਜੀ, ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਆ ਜਿਹੜਾ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਸ਼ੁਰੂ ਕਰੇਗਾ ਜਾਂ ਲਾਗੂ ਕਰੇਗਾ? ਸਭ ਤੋਂ ਪਹਿਲਾਂ ਤਾਂ ਵਿਸ਼ਵਕਰਮਾ ਯੋਜਨਾ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ। ਦੇਖੋ, ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੋਇਆ ਪਰ ਉਸ ਕਾਰੋਬਾਰ ਦੇ ਵਿੱਚ ਟ੍ਰੇਨਡ ਨਹੀਂ ਗੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ, ਉਹਨਾਂ ਨੂੰ ਟ੍ਰੇਨਡ ਕਰਨ ਦੇ ਲਈ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਅਕੋਰਡਿੰਗ ਪਹਿਲਾਂ 5 ਜਾਂ 7 ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਵੇਗੀ, ਉਸ ਤੋਂ ਬਾਅਦ 15 ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਟ੍ਰੇਨਿੰਗ ਖਤਮ ਹੋਣ ਤੋਂ ਬਾਅਦ 15,000 ਰੁਪਇਆ ਦਿੱਤਾ ਜਾਵੇਗਾ ਅਤੇ ਨਾਲ ਟੂਲ ਕਿੱਟ ਦਿੱਤੀ ਜਾਵੇਗੀ ਤੇ ਇਸ ਤੋਂ ਇਲਾਵਾ ਲੋਨ ਦੀ ਸੁਵਿਧਾ ਅਲੱਗ ਤੋਂ ਦਿੱਤੀ ਜਾਵੇਗੀ ਤੇ 500 ਰੁਪਏ ਦੀ ਸਕਾਲਰਸ਼ਿਪ ਪਹਿਲਾਂ ਦਿੱਤੀ ਜਾਂਦੀ ਹੈ। ਠੀਕ ਹੈ, ਤੇ ਹੁਣ ਇਹ ਲਾਗੂ ਕਰਨ ਵਾਲਾ ਪਹਿਲਾ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਕਸ਼ਮੀਰ ਬਣਿਆ। Option number B is the right answer. Jammu Kashmir ਦੀ ਗੱਲ ਹੋ ਰਹੀ ਹੈ ਤੇ ਜੰਮੂ ਕਸ਼ਮੀਰ ਦੀ ਕੈਪੀਟਲ ਕੀ ਹੈ? ਸ਼੍ਰੀਨਗਰ। ਲਿਊਟੀਨੇਟ ਗਵਰਨਰ ਆ, ਯਾਨੀ ਕਿ ਉਪ ਰਾਜਪਾਲ ਆ ਮਨੋਜ ਸਿਨਹਾ। ਜੰਮੂ ਕਸ਼ਮੀਰ ਦੇ ਵਿੱਚ ਡਾਚੀਗਾਮ ਨੈਸ਼ਨਲ ਪਾਰਕ ਆ, ਕਾਜੀਨਾਗ ਨੈਸ਼ਨਲ ਪਾਰਕ ਆ, ਸਲੀਮ ਅਲੀ ਨੈਸ਼ਨਲ ਪਾਰਕ ਆ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਰੌਫ, ਹੇਕਤ, ਕੁਰਡੰਡੀ। ਕੇਸਰ ਦੇ ਉਤਪਾਦਨ ਦੇ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਵੈਰੀਨਾਗ ਝੀਲ ਆ। ਕੇਸਰ ਦੇ ਉਤਪਾਦਨ ਦੇ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਅਟਲ ਦੁੱਲੂ ਨੂੰ ਜੰਮੂ ਕਸ਼ਮੀਰ ਦਾ ਮੁੱਖ ਸਕੱਤਰ ਚੁਣਿਆ ਗਿਆ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਕੇਸਰ ਨੂੰ GI tag ਮਿਲਿਆ। RR swan ਨੇ ਜੰਮੂ ਕਸ਼ਮੀਰ ਪੁਲਿਸ ਦੇ ਡਾਇਰੈਕਟਰ ਜਨਰਲ ਦਾ ਵਾਧੂ ਚਾਰਜ ਸੰਭਾਲਿਆ। ਜੰਮੂ ਕਸ਼ਮੀਰ ਦੀ ਮਸ਼ਹੂਰ ਪਸ਼ਮੀਨਾ ਕਰਾਫਟ ਨੂੰ GI tag ਮਿਲਿਆ। ਨੈਕਸਟ ਕੁਐਸਚਨ, ਕਿਹੜਾ ਦੇਸ਼ ਹਾਲ ਹੀ ਵਿੱਚ ਵਰਗ ਕਿਲੋਮੀਟਰ ਐਰੇ ਆਬਜ਼ਰਵੇਟਰੀ ਪ੍ਰੋਜੈਕਟ ਵਿੱਚ ਸ਼ਾਮਿਲ ਹੋਇਆ ਹੈ? ਹਾਂਜੀ, ਐਰੇ ਆਬਜ਼ਰਵੇਟਰੀ ਪ੍ਰੋਜੈਕਟ ਦੇ ਵਿੱਚ ਸ਼ਾਮਿਲ ਹੋਇਆ ਸਾਡਾ ਦੇਸ਼ ਭਾਰਤ, 1250 ਕਰੋੜ ਰੁਪਏ ਦੀ ਪਰਿਯੋਜਨਾ ਦੇ ਨਾਲ। Option number A is the right answer. ਹੁਣ ਭਾਰਤ ਸ਼ਾਮਿਲ ਹੋਇਆ ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਨਵੀਂ ਦਿੱਲੀ ਭਾਰਤ ਦੀ ਕੈਪੀਟਲ ਬਣੇਗੀ। ਇਹ ਘੋਸ਼ਣਾ ਤਾਂ 1911 ਦੇ ਵਿੱਚ ਹੋਈ ਸੀ, ਪਰ 1927 ਦੇ ਵਿੱਚ ਜਾ ਕੇ ਦਿੱਲੀ ਨੂੰ ਨਵੀਂ ਦਿੱਲੀ ਦਾ ਨਾਮ ਦਿੱਤਾ ਗਿਆ ਤੇ ਫਾਈਨਲੀ 13 ਫਰਵਰੀ 1931 ਨੂੰ ਜਾ ਕੇ ਨਵੀਂ ਦਿੱਲੀ ਭਾਰਤ ਦੀ ਕੈਪੀਟਲ ਬਣੀ ਸੀ। ਇੱਥੋਂ ਦੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ ਅਤੇ ਰਾਸ਼ਟਰਪਤੀ ਆ ਦ੍ਰੌਪਦੀ ਮੁਰਮੂ ਜੀ। ਮੁੱਖ ਜੱਜ ਆ ਜਸਟਿਸ DY Chandrachud. ਤੇ ਭਾਰਤ ਸਭ ਤੋਂ ਵੱਧ ਵੋਟਾਂ ਦੇ ਨਾਲ ਅੰਤਰਰਾਸ਼ਟਰੀ ਸਮੁੰਦਰੀ ਸੰਗਠਨ ਲਈ ਚੁਣਿਆ ਗਿਆ।
ਮਲੇਸ਼ੀਆ ਭਾਰਤੀ ਨਾਗਰਿਕਾਂ ਲਈ ਵੀਜ਼ਾ ਮੁਕਤ ਦਾਖਲੇ ਦੀ ਆਗਿਆ ਦੇਵੇਗਾ। ਭਾਰਤ ਸੋਸ਼ਲ ਮੀਡੀਆ ਲਈ ਸਖਤ ਉਮਰ ਪਟੀਸ਼ਨ ਕਰਨ ਦੀ ਯੋਜਨਾ ਬਣਾ ਰਿਹਾ। ਭਾਰਤ ਨੇ 2023-24 ਵਿੱਚ ਰਿਕਾਰਡਡ 41,010 ਪੇਟੈਂਟ ਬਣਾਏ। ਭਾਰਤ ਨੂੰ ਲਗਾਤਾਰ ਤੀਜੀ ਵਾਰ AIBD ਦਾ ਪ੍ਰਧਾਨ ਚੁਣਿਆ ਗਿਆ। ਖੇਤਰਫਲ ਦੇ ਪੱਖੋਂ ਵਿੱਚ ਭਾਰਤ ਪੂਰੀ ਦੁਨੀਆ ਦੇ ਵਿੱਚ 7ਵੇਂ ਨੰਬਰ ਤੇ ਆ। ਦਾਲਾਂ ਦੇ ਉਤਪਾਦਨ ਅਤੇ ਦੁੱਧ ਦੇ ਉਤਪਾਦਨ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ ਸਾਡਾ ਦੇਸ਼ ਭਾਰਤ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਇਲਾਵਾ ਭਾਰਤ ਦੇ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ: ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸੰਯੁਕਤ ਰਾਸ਼ਟਰ ਵਿੱਚ ਭਾਰਤ ਦਾ ਸਥਾਈ ਪ੍ਰਤੀਨਿਧੀ ਕਿਸ ਨੂੰ ਚੁਣਿਆ ਗਿਆ? ਸੰਯੁਕਤ ਰਾਸ਼ਟਰ ਯਾਨੀ ਕਿ ਯੂਨਾਈਟਿਡ ਨੇਸ਼ਨ, ਇਸ ਦੇ ਵਿੱਚ ਭਾਰਤ ਦਾ ਸਥਾਈ ਪ੍ਰਤੀਨਿਧੀ ਚੁਣਿਆ ਗਿਆ ਵਾ ਅਰਵਿੰਦ ਪਨਗੜੀਆ ਨੂੰ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਸ਼ਮੀ ਸ਼ੁਕਲਾ ਮਹਾਰਾਸ਼ਟਰ ਪੁਲਿਸ ਦੀ DGP ਬਣੀ ਆ। ਪ੍ਰਮੋਦ ਸ਼ਰਮਾ ਨੂੰ NHSRCL ਦਾ ਡਾਇਰੈਕਟਰ ਜਨਰਲ ਚੁਣਿਆ ਗਿਆ। ਮਕਰੰਦ ਰਾਨਾਡੇ ਏਅਰ ਫੋਰਸ ਹੈੱਡਕੁਆਰਟਰ ਵਿੱਚ ਨਵੀਂ ਦਿੱਲੀ ਵਿਖੇ ਡਾਇਰੈਕਟਰ ਜਨਰਲ ਬਣੇ। ਸੰਜੇ ਸਿੰਘ ਨੂੰ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਚੁਣਿਆ ਗਿਆ। ਸਿਹਤ ਰਾਜਦੂਤ ਅਮ੍ਰਿਤਾ ਰਾਏ ਚੰਦ ਸਲਾਮ ਬੰਬੇ ਫਾਊਂਡੇਸ਼ਨ ਲਈ ਨਾਮਜ਼ਦ ਹੋਏ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਆਫਤਾਂ ਦੀ ਅਗਾਊ ਚੇਤਾਵਨੀ ਦੇਣ ਲਈ ਰਾਹਤ ਬਾਣੀ ਕੇਂਦਰ ਸ਼ੁਰੂ ਕੀਤਾ? ਹਾਂਜੀ, ਰੀਸੈਂਟਲੀ ਆਫਤਾਂ ਦੀ ਅਗਾਊ ਚੇਤਾਵਨੀ ਦੇਣ ਦੇ ਲਈ ਰਾਹਤ ਬਾਣੀ ਕੇਂਦਰ ਸ਼ੁਰੂ ਕੀਤਾ ਵਾ ਉੱਤਰ ਪ੍ਰਦੇਸ਼ ਨੇ। Option B is the right answer. ਹੁਣ ਉੱਤਰ ਪ੍ਰਦੇਸ਼ ਨੇ ਸ਼ੁਰੂ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਲਖਨਊ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ, ਜਿਹੜਾ ਕਿ ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਪੁਲਿਸ ਨੇ ਆਪਣਾ WhatsApp channel ਸ਼ੁਰੂ ਕੀਤਾ। ਉੱਤਰ ਪ੍ਰਦੇਸ਼ ਸਰਕਾਰ ਨੇ 57 ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਦਾ ਐਲਾਨ ਕੀਤਾ। ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਕੀਤੀ। ਉੱਤਰ ਪ੍ਰਦੇਸ਼ ਦੀ CSJM university ਨੇ NAAC ਦੁਆਰਾ A++ grading ਪ੍ਰਾਪਤ ਕੀਤੀ। ਨੈਕਸਟ ਕੁਐਸਚਨ ਹੈ ਨਿਵਿਆ। ਹਾਂਜੀ, ਤੁਸੀਂ ਦੇਖਿਆ ਹੋਣਾ ਨਿਵਿਆ ਦੇ ਲੋਸ਼ਨ ਆਉਂਦਾ, ਕੋਲਡ ਕਰੀਮ ਆਉਂਦੀ ਹੈ, ਜਾਂ ਜੋ ਵੀ ਇਹਦੀ ਸਕਿਨ ਕੇਅਰ ਬ੍ਰਾਂਡ ਆ ਇਹ, ਠੀਕ ਹੈ, ਨਿਵਿਆ। ਤੇ ਇੰਡੀਆ ਦੁਆਰਾ ਹਾਲ ਹੀ ਵਿੱਚ ਇਸ ਦੇ ਮੈਨੇਜਿੰਗ ਡਾਇਰੈਕਟਰ ਵਜੋਂ ਕਿਸ ਨੂੰ ਚੁਣਿਆ ਗਿਆ? ਮੈਨੇਜਿੰਗ ਡਾਇਰੈਕਟਰ ਮਤਲਬ MD। Nivea India ਦੁਆਰਾ ਹਾਲ ਹੀ ਵਿੱਚ ਮੈਨੇਜਿੰਗ ਡਾਇਰੈਕਟਰ ਵਜੋਂ ਚੁਣਿਆ ਗਿਆ ਵਾ ਗੀਤਿਕਾ ਮਹਿਤਾ ਨੂੰ। Option B is the right answer.
ਉਦੇ ਏ ਨੇ ਮਹਾਨਦੀ ਕੋਲਫੀਲਡਸ ਲਿਮਟਿਡ ਦੇ CMD ਵਜੋਂ ਅਹੁਦਾ ਸੰਭਾਲਿਆ। ਅਪਾਇੰਟਮੈਂਟ ਦੀ ਗੱਲ ਕਰ ਰਹੇ ਹਾਂ ਤਾਂ ਰਿਵਾਈਜ਼ ਕਰਦੇ ਹਾਂ। ਰਾਮਕਰਨ ਜਾਦਵ ਕੇਂਦਰੀ ਰੇਲਵੇ ਦੇ ਜਨਰਲ ਮੈਨੇਜਰ ਬਣੇ। ਪਰਮ ਸੇਨ ਨੂੰ PFRDA board ਦਾ ਪਾਰਟ ਟਾਈਮ ਮੈਂਬਰ ਚੁਣਿਆ ਗਿਆ। KS ready ਨੂੰ ਹੈਦਰਾਬਾਦ ਸ਼ਹਿਰ ਦਾ ਨਵਾਂ ਪੁਲਿਸ ਕਮਿਸ਼ਨਰ ਚੁਣਿਆ ਗਿਆ। ਨੈਕਸਟ ਕੁਐਸਚਨ, ਕੇਨਰਾ ਬੈਂਕ ਹਾਲ ਹੀ ਵਿੱਚ ਆਪਣਾ ਡਾਟਾ ਵਿਸ਼ਲੇਸ਼ਣ ਕੇਂਦਰ ਕਿੱਥੇ ਲਾਂਚ ਕਰੇਗੀ? ਹਾਂਜੀ, ਆਪਣਾ ਡਾਟਾ ਵਿਸ਼ਲੇਸ਼ਣ ਕੇਂਦਰ ਲਾਂਚ ਕਰੇਗੀ ਕੇਨਰਾ ਬੈਂਕ। ਕਿੱਥੇ ਲਾਂਚ ਕਰੇਗੀ ਜੀ? ਬੰਗਲੌਰ ਦੇ ਵਿੱਚ। Option number D is the right answer. Canara bank ਦੀ ਗੱਲ ਹੋ ਰਹੀ ਹੈ, ਇਸ ਦੀ ਸਥਾਪਨਾ ਕਦੋਂ ਹੋਈ? 1906 ਦੇ ਵਿੱਚ। ਇਸ ਦਾ ਹੈੱਡਕੁਆਰਟਰ ਹੈ ਬੰਗਲੌਰ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ MD and CEO ਆ ਕੇ ਸੱਤੇ ਨਾਰਾਇਣ ਰਾਜੂ। ਨੈਕਸਟ ਕੁਐਸਚਨ ਆ, ਕਿਸ ਨੇ ਹਾਲ ਹੀ ਵਿੱਚ ਪੱਛਮੀ ਜਲ ਸੈਨਾ ਕਮਾਂਡ ਦਾ ਚਾਰਜ ਸੰਭਾਲਿਆ ਹੈ? ਪੱਛਮੀ ਜਲ ਸੈਨਾ ਕਮਾਂਡ ਦਾ ਚਾਰਜ ਸੰਭਾਲਿਆ ਵਾ ਸੰਜੇ ਜਸਜੀਤ ਸਿੰਘ ਨੇ। Option C is the right answer. Vice Admiral Sanjay Jasjit Singh ਤੇ ਇਹਨਾਂ ਨੇ ਪੱਛਮੀ ਜਲ ਸੈਨਾ ਕਮਾਂਡ ਦਾ ਚਾਰਜ ਸੰਭਾਲਿਆ। ਨੈਕਸਟ ਕੁਐਸਚਨ, ਕੌਣ ਹਾਲ ਹੀ ਵਿੱਚ KIA ਦਾ ਨਵਾਂ CEO ਚੁਣਿਆ ਗਿਆ? ਹਾਂਜੀ, KIA ਇਸ ਦਾ ਨਵਾਂ CEO ਚੁਣਿਆ ਗਿਆ ਗੰਬਾਂਗੂ ਲੀ। Option B is the right answer. Next question, ਹਾਲ ਹੀ ਵਿੱਚ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਲੋਕਾਂ ਨੂੰ ਉਹਨਾਂ ਦੀ ਸਿਹਤ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਹਰੇਕ ਸਾਲ 3 ਜਨਵਰੀ ਨੂੰ ਮਨਾਇਆ ਜਾਂਦਾ। Option B is the right answer. Next question, ਕਿਸ ਦੇਸ਼ ਦਾ ਮਾਊਂਟ ਲੈਬੋਟੋਬੀ ਜਵਾਲਾਮੁਖੀ ਹਾਲ ਹੀ ਵਿੱਚ ਫਟਿਆ? ਹਾਂਜੀ, ਮਾਊਂਟ ਲੈਬੋਟੋਬੀ ਜਵਾਲਾਮੁਖੀ ਰੀਸੈਂਟਲੀ ਫਟ ਗਿਆ ਇੰਡੋਨੇਸ਼ੀਆ ਦਾ। Option C is the right answer. Indonesia the capital ਕੀ ਹੈ? ਜਕਾਰਤਾ। ਕਰੰਸੀ ਹੈ ਇੰਡੋਨੇਸ਼ੀਅਨ ਰੁਪਈਆ। ਪ੍ਰੈਜ਼ੀਡੈਂਟ ਹੈ ਜੋਕੋ ਵਿਡੋਡੋ। ਇੰਡੋਨੇਸ਼ੀਆ ਦਾ ਮਾਰਾਪੀ ਜਵਾਲਾਮੁਖੀ ਰੀਸੈਂਟਲੀ ਫਟਿਆ। ਜਕਾਰਤਾ ਵਿੱਚ 43ਵਾਂ ਆਸੀਅਨ ਸਿਖਰ ਸੰਮੇਲਨ ਸ਼ੁਰੂ ਹੋਇਆ। ਇੰਡੋਨੇਸ਼ੀਆ ਭਾਰਤ ਦੇ ਜਨ ਔਸ਼ਧੀ ਕੇਂਦਰ ਮਾਡਲ ਦੀ ਨਕਲ ਕਰੇਗਾ। ਇੰਡੋਨੇਸ਼ੀਆ ਦੀ ਰਾਜਧਾਨੀ ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਿਤ ਰਾਜਧਾਨੀ ਬਣੀ। ਭਾਰਤ ਅਤੇ ਇੰਡੋਨੇਸ਼ੀਆ ਵਿਚਕਾਰ ਦੁਵੱਲਾ ਅਭਿਆਸ ਸਮੁੰਦਰ ਸ਼ਕਤੀ 23 ਆਯੋਜਿਤ ਕੀਤਾ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.